ਅੰਕਲਾ ਜੀ ਪਹਿਲੇ ਅੱਜ ਤੇ ਇਹ ਵੀ ਕੁਝ ਹੋਇਆ ਨਹੀਂ ਸੀ। ਬਸ ਅੱਜ ਕੁਝ ਖਾਸ ਨਹੀਂ ਹੋ ਸਕਿਆ ਕਿਉਂਕਿ ਵਕੀਲ ਭਰਾਵਾਂ ਦੇ ਕੋਈ ਸਟ੍ਰਾਈਕ ਵਾਰਾ ਸੀਗੀ ਉਹਦਾ ਕਰਕੇ ਅਦਾਲਤ ਦਾ ਕੰਮ ਪ੍ਰਭਾਵਤ ਹੋਇਆ ਹੈ ਨਾ ਅਗਲੀ ਤਾਰੀਖ ਪਾ ਦਿੱਤੀ ਗਈ ਹੈ 16 8 ਅਗਲੀ ਵੇਰ ਤੇ ਹੋਣੀ ਹੈ। ਗਵਾਹ ਤੇ ਸ਼ੋਅ ਇਹ ਨਹੀਂ ਜੀ। ਹਾਂਜੀ ਚਲੋ ਗਵਾਹ ਬਾਰੇ ਤਾਂ ਆਪਾਂ ਨਾਲ ਕੋਈ ਨਾ ਇੰਡਿਸਕਸ ਕਰੀਏ ਕੋਈ ਐਡੀ ਗੱਲ ਨਹੀਂ ਸਭ ਕੁਝ ਓਕੇ ਹੈ। ਚਰਨਜੀਤ ਚੰਨੀ ਵੱਲੋਂ ਸੰਸਦ ਦੇ ਵਿੱਚ ਫਿਰ ਸਿੱਧੂ ਜੀ ਨੇ ਆਵਾਜ਼ ਉਠਾਈ ਗਈ ਜੀ। ਵਧੀਆ ਗੱਲ ਹੈ। ਮੇਰੇ ਬਰਾਬਰ ਦਾ ਐਮਪੀ ਆ ਜੀ ਉਹਦੇ ਬਾਰੇ ਉਹ ਰੱਖਦੇ ਨੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਤੇ ਜੇ ਉਹਦੇ ਬਾਰੇ ਕੋਈ ਗੱਲ ਕੀਤੀ ਹੈ ਤੇ ਮੇਰੇ ਖਿਆਲ ਨਾਲ ਵਧੀਆ ਕੋਈ ਨਹੀਂ ਕੋਈ ਨੁਕਸਾਨ ਵਾਲੀ ਗੱਲ ਨਹੀਂ। ਲੋਕ ਫਤਵਾ ਹੈ ਲੋਕਾਂ ਨੇ ਇਹ ਸਭ ਤੋਂ ਵੱਧ ਵੋਟ ਲੈ ਕੇ ਉਹ ਜਿੱਤੇ ਨੇ ਤਾਂ ਉਹਨਾਂ ਨੂੰ ਹੱਕ ਹੈ ਉਹ ਆਪਣੀ ਗੱਲ ਸੰਸਦ ਦੇ ਵਿੱਚ ਰੱਖ ਸਕਦੇ ਆ। ਤਾਂ ਮੇਰੇ ਫਿਰ ਮੈਨੂੰ ਤਾਂ ਨਹੀਂ ਤੱਕ ਲੱਗਦਾ ਕੋਈ ਗਲਤ ਕੀਤਾ ਉਹਨਾਂ ਨੇ। ਫਿਰ ਲਈ ਅਪੀਲ ਵੀ ਕੀਤੀ ਜੀ ਤੁਹਾਡੇ ਵੱਲੋਂ ਪੰਜਾਬ ਦੇ ਸਾਰੇ ਸੰਸਦਾਂ ਨੂੰ ਜੀ ਦੇ ਪੋਸਟਰ ਆਏ ਨੇ ਆ ਬਿਲਕੁਲ ਜੋ ਬੇਨੀਮੀਆ ਹੁਣਿਆਂ ਨੇ ਜੋ ਸਾਡੇ ਵਰਗਿਆਂ ਨਾਲ ਧੱਕੇ ਹੋਏ ਨੇ ਮੈਂ ਉਹ ਸਾਰੇ ਸੰਸਦਾਂ ਨੂੰ ਅਪੀਲ ਕੀਤੀ ਹੈ ਇਹ ਸੇਕਰ ਕਿ ਜੇ ਕੋਈ ਇੱਕ ਇੱਜ਼ਤਦਾਰ ਨਾਗਰਿਕ ਹੈ ਜਿਹੜਾ ਗਵਰਨਮੈਂਟ ਦਾ ਇਹਨਾਂ ਵੱਡਾ ਟੈਕਸ ਪਿਆਰ ਹੈ ਔਰ ਉਹ ਸੈਲੀਬ੍ਰਿਟੀ ਹੈ ਜਿਹਨੂੰ ਦੁਨੀਆ ਭਰ ਦੇ ਵਿੱਚ ਲੋਕ ਪਿਆਰ ਕਰਦੇ ਆ ਜੇਕਰ ਉਹੇ ਜਿਹੇ ਲੋਕ ਵੀ ਸੇਖ ਨਹੀਂ ਹੈਗੇ ਤਾਂ ਫਿਰ ਕੀ ਕਹਿ ਸਕਦੇ ਆ ਇਹਨਾਂ ਸਰਕਾਰਾਂ ਦੀ ਕਾਦੀ ਗਰੰਟੀ ਰਹੇਗੀ ਮੈਂ 13 ਦੇ 13 ਇੰਚ ਜਿਹੇ ਨੂੰ ਇੱਕ ਤਰ੍ਹਾਂ ਵਿਚਾਰ ਅੰਦਰੀ ਬੈਠਾ ਉਹ ਕੀ ਕਰਨਾ ਸਾਰਿਆਂ ਨੂੰ ਵੀ ਤੁਸੀਂ ਅਪੀਲ ਪਾਈ ਸੀ ਵੀ ਤੁਸੀਂ ਸਾਰੇ ਮਨੁੱਖੀ ਅਧਿਕਾਰਾਂ ਦੇ ਉੱਤੇ ਲਾਣ ਵਾਲੀ ਹਾਲਤ ਦੇ ਉੱਤੇ ਜਰੂਰ ਉੱਥੇ ਰਿਕਾਰਡ ਦੇ ਵਿੱਚ ਦਰਜ ਕਰਵਾਓ ਜਿਹੜੀ ਤੁਹਾਡੀ ਜਸਸ ਦੀ ਜਿਹੜੀ ਮੰਗ ਹੈ ਅਸੀਂ ਜਸਸ ਕਹਿ ਮੈਂ ਜਸਸ ਤੋਂ ਭਾਵੇਂ ਹੋਇਆ ਨਾ ਵੀ ਕੋਰਟ ਦੇ ਵਿੱਚ ਹੈ ਨਾ ਕੋਰਟਾਂ ਦੇ ਵਿੱਚ ਤਾਂ ਜੋ ਸਿਸਟਮ ਸਾਡਾ ਬਹੁਤ ਵਧੀਆ ਚੱਲ ਨਹੀਂ ਰਿਹਾ ਹੈ ਨਾ ਸਾਡੀ ਜੋ ਅਸੀਂ ਰੱਖਦੇ ਆ ਸਾਨੂੰ ਦਿੱਕਤਾਂ ਕੋਰਟ ਅੱਗੇ ਰੱਖਦੇ ਆ ਨਿਰਾਜ ਜਸਪ੍ਰੀਤ ਦੇ ਖਿਲਾਫ ਬੋਲਣ ਦਾ ਮਤਲਬ ਹੁੰਦਾ ਹੈ ਪੁਲਿਸ ਇਨਵੈਸਟੀਗੇਸ਼ਨ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਖਾਮੀਆਂ ਨੇ ਮੈਂ ਉਹਨਾਂ ਦੇ ਖਿਲਾਫ ਬੋਲਦਾ ਹੁਣਾ ਕਈ ਭਰਾ ਮੈਨੂੰ ਇਦਾਂ ਕਹਿੰਦੇ ਨੇ ਵੀ ਤੁਸੀਂ ਅਦਾਲਤ ਚ ਨਹੀਂ ਕੁਝ ਹੋ ਨਹੀਂ ਅਦਾਲਤ ਦੇ ਵਿੱਚ ਜੋ ਹੋਣਾ ਸਭ ਵਧੀਆ ਹੋ ਰਿਹਾ ਹੈ ਸੁਣਿਆ ਜਾ ਰਿਹਾ ਹੈ ਜੋ ਤਰੀਕੇ ਕਿਉਂਕਿ ਕੋਰਟ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ ਸਮਾਂ ਲੱਗਦਾ ਹੈ ਦੋਸ਼ੀ ਨੂੰ ਵੀ ਟਾਈਮ ਦਿੱਤਾ ਜਾਂਦਾ ਹੈ ਮਰਈ ਪੱਖ ਵੀ ਆਪਣੀ ਰੱਖਦਾ ਉਹ ਸਮਾਂ ਜੂ ਲੱਗਦਾ ਹੈ ਪਰੰਤੂ ਸਟੈਪ ਬਾਈ ਸਟੈਪ ਦਾ ਲੱਗੇ ਵਧ ਜੂ ਰਹੀ ਹੈ ਆ ਸਾਡੀਆਂ ਪੁਲਿਸ ਦੀ ਇਨਵੈਸਟੀਗੇਸ਼ਨ ਲੈ ਕੇ ਹਮੇਸ਼ਾ ਹੀ ਸਾਡੇ ਮੰਨ ਦੇ ਵਿੱਚ ਚਾਹੇ ਸਾਡੇ ਬਹੁਤ ਸੁਝਾਏਗੇ ਨਾਮ ਉਹਨਾਂ ਦੀ ਕੁਝ ਵੇਚ ਗਿਛਲੀ ਨਾ ਬਲਾਉਣਾ ਬਲਾਉਣਾ ਜਾਂ ਉਹ ਕਾਫੀ ਨੇ ਕਿੰਨੀ ਕਿ ਨਾਮ ਲਵਾਂਗਾ ਉਹਦੇ ਤੋਂ ਬੋਲਦੇ ਰਹਿੰਦੇ ਨੇ ਇਸ ਕਰਕੇ ਤਾਂ ਮੈਂ ਸਾਰੇ ਐਮਪੀ ਸਰਦਾਰ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਸਾਡੀ ਇਹ ਗੱਲ ਨੂੰ ਜ਼ਰੂਰ ਸੰਸਦ ਦੇ ਵਿੱਚ ਰੱਖੋ ਇੱਕ ਦਿਨਾਂ ਡਰਤਾ ਹੈ ਤੋਂ ਜਾਂਚ ਕਰਨ ਦੀ ਵਿੱਚ ਕੀ ਪ੍ਰੋਬਲਮ ਹੈ ਕੀ ਦੋਸ਼ੀ ਲੋਕ ਜਾਂ ਸ਼ੱਕੀ ਲੋਕ ਕਾਨੂੰਨ ਤੋਂ ਪਰ ਹੋ ਗਏ ਵੀ ਉਹਨਾਂ ਨੂੰ ਬੁਲਾਇਆ ਤੱਕ ਵੀ ਨਹੀਂ ਜਾਂਦਾ ਜੇ ਉਹ ਆਉਂਦੇ ਵੀ ਆ ਤਾਂ ਉਹਨਾਂ ਨਾਲ ਇੱਕ ਇਹ ਜਿਹੜਾ ਵੀਆਈਪੀ ਕਿਰਮਟ ਨੂੰ ਦਿੱਤਾ ਜਾਂਦਾ ਸਾਰਾ ਇੱਥੇ ਆ ਕੇ ਤਾਂ ਅਸੀਂ ਦੋਸ਼ਾਂ ਹੀ ਤਰ੍ਹਾਂ ਪੁੱਛ ਕੇ ਸ਼ਿਕਮ ਦੀ ਮੰਗ ਹਮੇਸ਼ਾ ਹੀ ਕਰਦੇ ਹਾਂ ਔਰ ਕਰਦੇ ਰਹਾਂਗੇ ਭਾਈ ਸੰਸਦ ਤੇ ਜਿਵੇਂ ਆਵਾਜ਼ ਉੱਠੀ ਹੈ ਲੱਗਦਾ ਕੋਈ ਗੱਲ ਤਣਪਤਣ ਲੱਗੂਗੀ ਜਿਹੜੀ ਮੰਗ ਕਰ ਦੇਖੋ ਬਈ ਤਾਂ ਸਾਡੇ ਕੋਲ ਤਾਂ ਉਮੀਦ ਹੈ ਅਸੀਂ ਉਮੀਦ ਕਦੇ ਵੀ ਨਹੀਂ ਖੋਈ ਇਹ ਸੰਸਦ ਨਹੀਂ ਵੀ ਚੁੱਕਣਗੇ ਫਿਰ ਵੀ ਅਸੀਂ ਆਪਣਾ ਕੰਮ ਕਰਦੇ ਰਹਿਣਾ ਸਾਨੂੰ ਵੀਰ ਹੈ ਕਦੇ ਸਰਕਾਰਾਂ ਵੀ ਬਦਲ ਜਾਂਦੀਆਂ ਨੇ ਕੋਈ ਵੱਡੀ ਗੱਲ ਨਹੀਂ ਫਿਰ ਵੀ ਹੋਊਗਾ ਇਹ ਦਸਤੂਰ ਮਿਲੂਗਾ ਜ਼ਰੂਰ ਪਰੰਤੂ ਟਾਈਮ ਲੱਗੂਗਾ ਸਾਰਾ ਕਿਉਂਕਿ ਜਿਹੜੀਆਂ ਮੌਜੂਦਾ ਪੰਜਾਬ ਸਰਕਾਰ ਹੈ ਇਹ ਤਾਂ ਬਿਲਕੁਲ ਹੀ ਅੱਜ ਇਹ ਪੋਜੀਸ਼ਨ ਹੈ ਵੀ ਇਹ ਗੈਂਗਸਟਰਾਂ ਦੇ ਬਰਾਬਰ ਖੜੀ ਹੈ ਕਿਸੇ ਵੀ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਚਾਹੇ ਫਰੋਤੀ ਦਾ ਕੇਸ ਲੈ ਕੇ ਨਾ ਕੋਈ ਚੱਲ ਜੂ ਜਾ ਉੱਥੇ ਕੋਈ ਐਫਆਈਆਰ ਲੌਂਚ ਕਰਨ ਦੀ ਬਜਾਏ ਸਭੋ ਪੀੜਤ ਨੂੰ ਸੁਣਿਆ ਆਇਆ ਜੰਮ ਇੱਕ ਵੀ ਗੱਲ ਸਰਕਾਰ ਵੱਲੋਂ ਜਿੰਸਟਰ ਦੇ ਖਿਲਾਫ ਨਹੀਂ ਕੀਤੀ ਗਈ ਤੁਹਾਡੇ ਸਾਹਮਣੇ ਹਰਿਆਣਾ ਵੀ ਐਕਸ਼ਨ ਕਰਦਾ ਹੈ ਹਰਿਆਣੇ ਦੇ ਜਿਲ੍ਹਿਆਂ ਦਾ ਹਾਲ ਵੀ ਦੇਖ ਲਓ ਸਾਡੀਆਂ ਦਾ ਵੀ ਦੇਖੋ ਹਾਂ ਤਾਂ ਸਰਕਾਰ ਦਾ ਗਵਰਨਮੈਂਟ ਇਹ ਸਭ ਤੋਂ ਨਕਮ ਆਪਾਂ ਨਹੀਂ ਕਹਿੰਦੇ ਇਸ ਗੱਲ ਦੇ ਵਿੱਚ ਵੀ ਇੰਨੀ ਲਾਪਰਵਾਹ ਗਵਰਨਮੈਂਟ ਮੈਂ ਨਹੀਂ ਦੇਖੀ ਤੇ ਜਿੰਦਬਾਦ ਜੋ ਪੈਸੀ ਸੀ ਜਿਹਦੂ ਮੁਸੇਵਾਲਾ ਕਰਨਗੇ ਇਸ ਦੇ ਵਿੱਚ ਕੀ ਕੁਝ ਹੋਇਆ ਗਿਆ ਜੇਕਰ ਮਾਨਜੋਤ ਦਾ ਲਾਭ ਅੱਜ ਜੋ ਪੇਸ਼ੀ ਸੀ ਕਿਉਂਕਿ ਨਾ ਜਿਹੜੀ ਹੈਗੀ ਚੰਡੀਗੜ੍ਹ ਬਾਰ ਐਸੋਸੀਏਸ਼ਨ ਨੇ ਇੱਕ ਹੜਤਾਲ ਦੀ ਕਾਲ ਦਿੱਤੀ ਸੀ ਪੂਰੇ ਪੰਜਾਬ ਨੂੰ ਲੈ ਕੇ ਤੇ ਇਸ ਕਰਕੇ ਮਾਨਸਾ ਬਾਰ ਐਸੋਸੀਏਸ਼ਨ ਨੇ ਵੀ ਜਿਹੜੀ ਉਸ ਕਾਲ ਨੂੰ ਮੱਦੇ ਨਜ਼ਰ ਰੱਖਦੇ ਮਾਨਸਾ ਕਿ ਚਾਹੀਦੇ ਵੀ ਜਿਹੜਾ ਅੱਜ ਕੰਮ ਕੀ ਉਹ ਹੜਤਾਲ ਸੀਗੀ ਇਸ ਕਰਕੇ ਇਸ ਕੇਸ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਗਵਾਹੀ ਜਾਂ ਅਗਲੀ ਪ੍ਰोसीडिंग ਨਹੀਂ ਹੋ ਸਕਿਆ ਤੇ ਜਿਸ ਕਰਕੇ ਮਾਨਯੋਗ ਅਦਾਲਤ ਨੇ ਜਿਹੜੀ ਹੈ ਵੀ ਅਗਲੀ ਪੇਸ਼ੀ ਉਹ 16 8 2024 ਨਿਸ਼ਚਿਤ ਕੀਤੀ ਦੋਸ਼ੀਆਂ ਦੀ ਪੇਸ਼ੀ ਹੋਈ ਹੈ ਜੀ ਬਿਲਕੁਲ ਦੋਸ਼ੀਆਂ ਦੀ ਵੀ ਸੀ ਚੱਲ ਰਹੀ ਹੈ ਕਾਫੀ ਨੰਬਰ ਆਫ ਜਿਹੜੇ ਹੈਗੇ ਕਯੂ ਦੇ ਪੇਸ਼ ਹੋ ਚੁੱਕੇ ਮੈਨੂੰ ਐਗਜ਼ੈਕਟ ਪਤਾ ਨਹੀਂ ਹੈਗਾ ਕਿਉਂਕਿ ਵਕੀਲ ਸਾਹਿਬਾਂ ਨੂੰ ਜਿਹੜੇ ਹੈਗੇ ਅੱਜ ਅੰਦਰ ਜਾਣ ਤੋਂ ਮਨਾਹੀ ਦੀ ਹੜਤਾਲ ਹੋ ਕਰਕੇ ਜੇ ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਦੋਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਉਹ ਜਿਹੜੀ ਵੀ ਪੇਸ਼ੀ ਹੈ ਉਹ ਵੀ ਸੀ ਰਹੀ ਨਹੀਂ ਹੋ ਰਹੀ ਹੈ ਸਾਰੇ ਦੋਸ਼ੀਆਂ ਦੀ